ਕਿ ਇਹੋ ਜਿਹੀਆਂ ਕਿਹੜੀਆਂ ਅਸੈਸਰੀਜ਼ ਨੇ ਤੁਹਾਡੇ ਸ਼ੋਰੂਮ ਦੇ ਵਿੱਚ ਜਿਹੜਾ ਤੁਸੀਂ ਨਾਮ ਰੱਖਿਆ ਹੋਇਆ ਸ਼ੋਰੂਮ ਦਾ ਰਾਈਡ ਐਂਡ ਸਟਾਈਲ?
ਉਸ ਤੋਂ ਬੇਸ ਤੋਂ ਟੌਪ ਵੇਰੀਐਂਟ ਕਰਨ ਦੇ ਲਈ ਸਾਡੇ ਕੋਲ all command car steering, mirror folding kits ਹੋ ਗਈਆਂ।
ਜੀ ਜੀ
ਕਾਰ ਨੂੰ ਡੈਂਪਿੰਗ, ਸਾਊਂਡ ਪ੍ਰੂਫ ਬਣਾਉਣ ਲਈ ਡੈਂਪਿੰਗ ਸੀਟ ਲਗਾਉਣ ਦੀ, ਕਾਰ ਡੈਂਪਿੰਗ ਅੱਛੀ ਰਿਕੁਆਇਰਮੈਂਟ ਹੈ।
ਜਿਵੇਂ ਪੰਜਾਬ ਦੀ ਜੇ ਗੱਲ ਕਰੀਏ ਤੇ ਨੌਜਵਾਨਾਂ ਨੂੰ ਬੜਾ ਸ਼ੌਂਕ ਹੁੰਦਾ ਹੈ ਕਿ ਕਾਰ ਦੇ ਵਿੱਚ ਬੂਫਰ ਲੱਗੇ ਹੋਣ, ਧਮਕ ਪੈਂਦੀ ਹੋਵੇ।
ਹਾਂਜੀ।
ਉਹ ਜਿਹੜੇ ਕਸਟਮਰ ਨੇ ਉਹ ਕਿਹੋ ਜਿਹੀ ਡਿਮਾਂਡ ਰੱਖਦੇ ਨੇ, ਉਹਨਾਂ ਨੂੰ ਕਿਹੋ ਜਿਹੀ ਕੁਆਲਿਟੀ ਦਿੱਤੀ ਜਾਂਦੀ ਹੈ?
ਜੋ ਨਿਊ ਜਨਰੇਸ਼ਨ ਹੈ, ਉਹ ਲਾਊਡ ਥੋੜਾ ਘੱਟ ਲਾਈਕ ਕਰਦਾ ਹੈ। ਉਹ ਕਹਿੰਦਾ ਕਿ ਮੇਰੇ ਸਪੀਕਰਸ, ਬੂਟ ਸਪੇਸ ਖਰਾਬ ਨਾ ਹੋਵੇ, ਮੈਂ ਬਾਕਸ ਨਹੀਂ ਯੂਜ਼ ਕਰਨਾ ਚਾਹੁੰਦਾ। ਉਹ ਸਪੀਕਰਸ ਨੂੰ ਅਪਗ੍ਰੇਡ ਕਰਦਾ ਹੈ।
ਜੀ ਜੀ ਹੂੰ ਹੂੰ
ਸਪੀਕਰਸ ਅਪਗ੍ਰੇਡ ਦੇ ਵਿੱਚ ਬਹੁਤ ਅੱਛੀ ਕੰਪਨੀ ਨੇ ਆਪਸ਼ਨਸ ਦਿੱਤੀਆਂ ਹੋਈਆਂ, ਅੱਛੇ ਅੱਛੇ ਬ੍ਰਾਂਡਸ ਨੇ। ਉਹ ਅਪਡੇਟ ਕਰਕੇ ਕਸਟਮਰ ਦੀ ਵਿਦਆਊਟ ਬੂਟ ਸਪੇਸ ਯੂਜ਼ ਕੀਤੇ ਅੱਛਾ ਵੋਕਲ ਤਿਆਰ ਹੋ ਜਾਂਦਾ ਹੈ। ਹਰ ਕੁਝ ਅਸੀਂ ਐਕਟਿਵ ਕਰ ਦਈਦਾ, ਉਹਦੇ ਵਿੱਚ ਕੋਈ ਵਾਇਰ ਕੱਟ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ। ਯਾਨੀ ਕਸਟਮਰ ਦੀ ਵਾਰੰਟੀ ਦੀ ਸਾਡੀ ਰਿਸਪੌਂਸਿਬਿਲਟੀ ਹੁੰਦੀ ਕਿ ਕੱਲ੍ਹ ਨੂੰ ਸਾਡੀ ਵਜ੍ਹਾ ਨਾਲ ਕਸਟਮਰ ਦੀ ਵਾਰੰਟੀ ਨੂੰ, ਕਾਰ ਨੂੰ ਲੈ ਕੇ ਕੋਈ ਪ੍ਰੋਬਲਮ ਨਹੀਂ ਆਏਗੀ।
ਹੂੰ ਹੂੰ ਜੀ ਜੀ
ਤੁਸੀਂ ਦੇਖਦੇ ਹੋ ਰੋਡ ਤੇ ਰੋਜ਼ ਦੀ ਖਬਰ ਹੈ ਕਿ ਕੋਈ ਚੋਰੀ, ਥੈਫਟ ਹੋ ਗਿਆ, ਹੋ ਗਿਆ।
ਜੀ ਜੀ
ਇਸ ਲਈ ਕਾਰ ਇੱਕ ਕੋਸਟਲੀ ਆਈਟਮ ਹੈ। ਉਹ 'ਚ ਹੁੰਦਾ ਕਸਟਮਰ ਹੁੰਦਾ ਕਿ ਪਾਰਕਿੰਗ ਹਰ ਕੋਈ ਪ੍ਰੋਬਲਮ ਹੈ ਸਾਡੇ ਸ਼ਹਿਰ 'ਚ, ਬੇਸਿਕ ਪ੍ਰੋਬਲਮ ਹੈ ਪਾਰਕਿੰਗ ਦੀ। ਕਸਟਮਰ ਬਾਹਰ ਕਾਰ ਪਾਰਕ ਕਰਦਾ, ਉਹ ਕਰਦਾ, ਉਹ ਕਹਿੰਦਾ ਕਿ ਮੈਂ ਅਪਡੇਟ ਦੇ ਨਾਲ ਨਾਲ ਸੇਫਟੀ ਵਾਈਜ਼ ਵੀ ਮੈਨੂੰ ਕੁਝ ਡਿਵਾਈਸ ਚਾਹੀਦੀ ਹੈ।
ਜੀ ਜੀ
ਉਹ ਸਭ ਤੋਂ ਬਜਟ ਫਰੈਂਡਲੀ ਹੈ car tracker, car tracking device.
ਹੂੰ ਹੂੰ
ਇਸ ਰੇਂਜ ਦੇ ਵਿੱਚ ਕਾਰ ਦਾ ਇੱਕ ਆਪਾਂ ਨੂੰ ਚੌਂਕੀਦਾਰ ਨਹੀਂ ਘਰ ਦਾ ਮਿਲਦਾ, ਜਿਸ ਰੇਂਜ ਦੇ ਵਿੱਚ ਅਗਰ ਆਪਾਂ ਕੋਸਟ ਐਡ ਕਰੀਏ, 5 ਰੁਪਏ ਪਰ ਡੇ ਕੋਸਟਿੰਗ ਆਉਂਦੀ ਹੈ ਇੱਕ ਟਰੈਕਰ ਦੀ।
ਜੀ ਜੀ ਕਸਟਮਰ ਦੇ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲਦਾ ਹੈ?
ਕਸਟਮਰ ਤਾਂ ਮੈਮ ਹੁਣ ਇਸ ਤਰ੍ਹਾਂ ਸਿਸਟਮ ਹੋ ਗਿਆ ਕਿ ਸਾਡੀ ਇੱਕ ਫੈਮਿਲੀ ਹੀ ਬਣ ਚੁੱਕੀ ਹੈ ਕਿ ਸਾਨੂੰ ਕੋਈ ਫੀਲ ਹੀ ਨਹੀਂ ਹੁੰਦਾ ਕਿ ਸਾਡਾ ਕਸਟਮਰ ਹੈ ਜਾਂ ਅਸੀਂ ਦੁਕਾਨ ਤੇ ਆ ਕੇ ਸਾਨੂੰ ਇਦਾਂ ਲੱਗਦਾ, ਸਾਡਾ ਘਰ ਦਿਲ ਨਹੀਂ ਲੱਗਦਾ, ਸਾਡਾ ਸ਼ਾਪ ਤੇ ਆ ਕੇ ਦਿਲ ਲੱਗਾ ਰਹਿੰਦਾ।
ਜੀ। ਹੂੰ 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 ਹੂੰ
ਕਸਟਮਰ ਦਾ ਟੌਪ ਮਾਡਲ ਤੇ ਬੇਸ ਮਾਡਲ ਵੇਰੀਐਂਟ ਦੇ ਵਿੱਚ ਪ੍ਰਾਈਸ ਡਿਫਰੈਂਸ ਬਹੁਤ ਹੁੰਦਾ।
ਹੂੰ ਹੂੰ
ਮੰਨ ਲਓ ਫੋਰ ਐਗਜ਼ਾਮਪਲ 5 ਲੱਖ ਰੁਪਏ ਉਸ ਅਗਰ ਬੇਸ ਟੂ ਟੌਪ ਦੇ ਵੇਰੀਐਂਟ 'ਚ ਸੇਵ ਕਰਦਾ ਹੈ ਤੇ ਸਾਡੇ ਕੋਲ ਲੱਖ ਸਵਾ ਲੱਖ ਰੁਪਏ ਦੀ ਰੇਂਜ ਦੇ ਵਿੱਚ ਉਹ ਸੇਮ ਮਾਡਲ ਤਿਆਰ ਕਰਵਾ ਲੈਂਦਾ ਔਰ ਆਪਣੀ ਮਰਜ਼ੀ ਦਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ JalandharBulletin ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। ਜਦ ਸ਼ੋਰੂਮ ਦੇ ਵਿੱਚੋਂ ਕਾਰ ਬਾਹਰ ਨਿਕਲਦੀ ਹੈ ਤਾਂ ਹਰ ਇੱਕ ਦਾ ਇਹ ਚਾਅ ਹੁੰਦਾ ਹੈ, ਸ਼ੌਂਕ ਹੁੰਦਾ ਹੈ ਕਿ ਜਦ ਉਸ ਦੀ ਕਾਰ ਸੜਕ ਦੇ ਉੱਤੇ ਦੌੜੇ ਤਾਂ ਸਭ ਤੋਂ ਸੋਹਣੀ ਲੱਗੇ। ਕਿਵੇਂ ਉਹ ਕਿਹੜੀਆਂ ਅਸੈਸਰੀਜ਼ ਦਾ ਯੂਜ਼ ਕਰਕੇ, ਕਿਹੜੀਆਂ ਅਸੈਸਰੀਜ਼ ਦੇ ਨਾਲ ਉਹ ਆਪਣੀ ਕਾਰ ਨੂੰ ਹੋਰ ਸੋਹਣਾ ਬਣਾ ਸਕਦਾ ਹੈ, ਇਹੀ ਸਭ ਕੁਝ ਜਾਣਨ ਦੇ ਲਈ ਅੱਜ ਅਸੀਂ ਪਹੁੰਚੇ ਹੋਏ ਹਾਂ ਰਾਈਡ ਐਂਡ ਸਟਾਈਲ ਅਸੈਸਰੀਜ਼ ਦੇ ਸ਼ੋਰੂਮ ਦੇ ਵਿੱਚ। ਸਾਡੇ ਨਾਲ ਖੁਦ ਅਸ਼ੋਕ ਕੁਮਾਰ ਹੀਰ ਜੀ ਮੌਜੂਦ ਨੇ, ਜਿਨ੍ਹਾਂ ਤੋਂ ਅੱਜ ਜਾਣਾਂਗੇ ਕਿ ਇਹੋ ਜਿਹੀਆਂ ਕਿਹੜੀਆਂ ਅਸੈਸਰੀਜ਼ ਨੇ ਤੁਹਾਡੇ ਸ਼ੋਰੂਮ ਦੇ ਵਿੱਚ ਜਿਹੜਾ ਤੁਸੀਂ ਨਾਮ ਰੱਖਿਆ ਹੋਇਆ ਸ਼ੋਰੂਮ ਦਾ ਰਾਈਡ ਐਂਡ ਸਟਾਈਲ।
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ। ਆਪਣੇ ਕੋਲ car related basically A to Z ਕੋਈ ਵੀ ਕਾਰ ਦੀ ਰਿਕੁਆਇਰਮੈਂਟ ਹੋਵੇ, ਸਾਰੀ ਅਸੈਸਰੀਜ਼ ਆਪਣੇ ਕੋਲ ਸ਼ੋਰੂਮ ਦੇ ਵਿੱਚ ਅਵੇਲੇਬਲਸ ਨੇ। ਕੋਈ ਬੇਸ ਦੇ ਵਿੱਚ ਤੋਂ ਟੌਪ ਮਾਡਲ ਦੇ ਵਿੱਚ ਕਸਟਮਰ ਅਪਡੇਟ ਕਰਾਉਣਾ ਚਾਹੁੰਦਾ, ਉਹਦੀ ਚੋਇਸ ਦੇ ਅਕੋਰਡਿੰਗ ਹਰ ਮਾਡਲ ਦੇ ਵੇਰੀਐਂਟ ਦੇ ਆਪਣੇ ਕੋਲ ਅਪਡੇਟਸ ਅਵੇਲੇਬਲ ਨੇ ਕਾਰ ਦੇ ਲਈ।
ਕਿਹੋ ਜਿਹੀਆਂ ਅਸੈਸਰੀਜ਼ ਨੇ ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ ਮਾਰਕੀਟ ਦੇ ਵਿੱਚ? ਇਸ ਸਮੇਂ ਟ੍ਰੈਂਡ ਕੀ ਚੱਲ ਰਿਹਾ ਸਭ ਤੋਂ ਜ਼ਿਆਦਾ?
Trend ma'am, day by day, day by day ਕੁਛ ਨਾ ਕੁਛ ਅਪਡੇਟ ਮਾਰਕੀਟ ਚ ਆਉਂਦਾ ਰਹਿੰਦਾ, ਚੱਲਦਾ ਰਹਿੰਦਾ, ਅੱਛਾ ਹੈ। ਅੱਜ ਕੱਲ ਬੇਸ ਤੋਂ ਟੌਪ ਤਿਆਰ ਹੋਣ ਦੇ ਵਿੱਚ ਕਾਰ ਦੇ ਡੈਸ਼ ਕੈਮ ਦੀ ਬਹੁਤ ਅੱਛੀ ਰਿਕੁਆਇਰਮੈਂਟ ਹੈ। ਡੈਸ਼ ਕੈਮ ਦੀ ਸੇਲ ਅੱਛੀ ਹੈ, ਸਿਕਿਉਰਿਟੀ ਪਰਪਸ ਲਈ ਬਹੁਤ ਅੱਛਾ ਹੈ। ਕਾਰ ਟਰੈਕਿੰਗ ਡਿਵਾਈਸ ਬਹੁਤ ਅੱਛਾ ਚੱਲ ਰਿਹਾ ਹੈ, ਕਿਉਂਕਿ ਸੇਫਟੀ ਪਰਪਸ ਲਈ ਕਾਰ ਡਿਵਾਈਸ, ਕਿਉਂਕਿ ਕਾਰ ਕੋਸਟਲੀ ਹੁੰਦੀ ਹੈ, ਕੋਈ ਚੋਰੀ ਹੋਣ ਦਾ ਡਰ ਨਹੀਂ। ਕਸਟਮਰ ਸੇਫਟੀ ਪਰਪਸ ਲਈ ਫਸਟ ਉਹਨੂੰ ਪ੍ਰੈਫਰੈਂਸ ਹੁੰਦਾ ਹੈ, ਉਹਦੇ ਲਈ ਅੱਛੀ ਯਾਨੀ ਕਿ ਉਹਦੀ ਡਿਮਾਂਡ ਹੈ ਮਾਰਕੀਟ ਦੇ ਵਿੱਚ।
ਜੀ ਜੀ
ਉਸ ਤੋਂ ਬਾਅਦ ਬੇਸ ਤੋਂ ਟੌਪ ਵੇਰੀਐਂਟ ਕਰਨ ਦੇ ਲਈ ਸਾਡੇ ਕੋਲ all command car steering, mirror folding kits ਹੋ ਗਈਆਂ।
ਜੀ ਜੀ
ਕਾਰ ਨੂੰ ਡੈਂਪਿੰਗ, ਸਾਊਂਡ ਪ੍ਰੂਫ ਬਣਾਉਣ ਲਈ ਡੈਂਪਿੰਗ ਸੀਟ ਲਗਾਉਣ ਦੀ, ਕਾਰ ਡੈਂਪਿੰਗ ਅੱਛੀ ਰਿਕੁਆਇਰਮੈਂਟ ਹੈ, ਯਾਨੀ ਕਿ ਇਹ ਤਾਂ ਬਹੁਤ ਅੱਛਾ ਰਿਸਪੌਂਸ।
ਜਿਵੇਂ ਪੰਜਾਬ ਦੀ ਜੇ ਗੱਲ ਕਰੀਏ ਤੇ ਨੌਜਵਾਨਾਂ ਨੂੰ ਬੜਾ ਸ਼ੌਂਕ ਹੁੰਦਾ ਹੈ ਕਿ ਕਾਰ ਦੇ ਵਿੱਚ ਵੂਫਰ ਲੱਗੇ ਹੋਣ, ਧਮਕ ਪੈਂਦੀ ਹੋਵੇ।
ਹਾਂਜੀ।
ਉਹ ਜਿਹੜੇ ਕਸਟਮਰ ਨੇ, ਉਹ ਕਿਹੋ ਜਿਹੀ ਡਿਮਾਂਡ ਰੱਖਦੇ ਨੇ? ਉਹਨਾਂ ਨੂੰ ਕਿਹੋ ਜਿਹੀ ਕੁਆਲਿਟੀ ਦਿੱਤੀ ਜਾਂਦੀ ਹੈ ਸਾਊਂਡ ਦੇ ਜੇ ਆਪਾਂ ਗੱਲ ਕਰੀਏ?
ਸਾਊਂਡ ਦੇ ਵਿੱਚ ਮੈਮ ਬਹੁਤ ਅੱਛੇ। ਅੱਜ ਕੱਲ ਕਿਆ ਹੋ ਗਿਆ ਕਿ ਕਸਟਮਰ ਜੋ ਨਿਊ ਜਨਰੇਸ਼ਨ ਹੈ, ਉਹ ਲਾਊਡ ਥੋੜਾ ਘੱਟ ਲਾਈਕ ਕਰਦਾ ਹੈ। ਉਹ ਕਹਿੰਦਾ ਕਿ ਮੇਰੇ ਸਪੀਕਰਸ ਬੂਟ ਸਪੇਸ ਖਰਾਬ ਨਾ ਹੋਵੇ, ਮੈਂ ਬਾਕਸ ਨਹੀਂ ਯੂਜ਼ ਕਰਨਾ ਚਾਹੁੰਦਾ। ਉਹ ਸਪੀਕਰਸ ਨੂੰ ਅਪਗ੍ਰੇਡ ਕਰਦਾ ਹੈ।
ਜੀ ਜੀ ਹੂੰ ਹੂੰ
ਸਪੀਕਰਸ ਅਪਗ੍ਰੇਡ ਦੇ ਵਿੱਚ ਬਹੁਤ ਅੱਛੀ ਕੰਪਨੀ ਨੇ ਆਪਸ਼ਨਸ ਦਿੱਤੀਆਂ ਹੋਈਆਂ, ਅੱਛੇ ਅੱਛੇ ਬ੍ਰਾਂਡਸ ਨੇ। ਉਹ ਅਪਡੇਟ ਕਰਕੇ ਕਸਟਮਰ ਦੀ ਵਿਦਆਊਟ ਬੂਟ ਸਪੇਸ ਯੂਜ਼ ਕੀਤੇ ਅੱਛਾ ਵੋਕਲ ਤਿਆਰ ਹੋ ਜਾਂਦਾ ਹੈ।
ਜੀ ਜੀ ਜੀ
ਉਹ ਬਹੁਤ ਅੱਛਾ ਟ੍ਰੈਂਡਿੰਗ ਦੇ ਵਿੱਚ ਹੈ। ਉਸ ਤੋਂ ਇਲਾਵਾ ਇੱਕ ਅੰਡਰ ਸੀਟ ਬੂਫਰ ਸਾਡਾ ਬਹੁਤ ਅੱਛਾ ਸੇਲ ਹੋ ਰਿਹਾ ਹੈ ਕਿ ਕਸਟਮਰ ਦੇ ਸੀਟ ਦੇ ਨੀਚੇ ਹੀ ਇੰਸਟਾਲ ਹੋ ਜਾਂਦਾ ਹੈ। ਉਹਦੇ ਵਿੱਚ ਕੋਈ ਕਸਟਮਰ ਦੀ ਬੂਟ ਸਪੇਸ ਬਚੀ ਰਹਿੰਦੀ ਹੈ, ਕਸਟਮਰ ਸਮਾਨ ਲਈ ਯੂਜ਼ ਕਰ ਸਕਦਾ ਹੈ ਤੇ ਕਸਟਮਰ ਖੁਸ਼ ਹੋ ਜਾਂਦਾ, ਸੈਟੀਸਫਾਈਡ ਹੈ ਕਿ ਮੇਰੀ ਕਾਰ ਦੇ ਅੰਦਰ ਅੱਛਾ ਸਿਸਟਮ ਸੈਟਅਪ ਹੋ ਗਿਆ ਹੈ।
ਜੀ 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 ਹੂੰ ਜੀ, ਜਿਵੇਂ ਬੇਸ ਮਾਡਲ ਤੋਂ ਤੁਸੀਂ ਟੌਪ ਮਾਡਲ ਦੀ ਕਾਰ ਤਿਆਰ ਕਰਕੇ ਕਸਟਮਰ ਨੂੰ ਦਿੰਦੇ ਹੋ, ਜਦ ਕਸਟਮਰ ਆਂਦਾ ਹੈ ਤਾਂ ਜਿਵੇਂ ਸਿਕਿਉਰਿਟੀ ਪਰਪਸ ਨੂੰ ਲੈ ਕੇ ਵੀ ਉਹਦੇ ਕਈ ਸਵਾਲ ਹੁੰਦੇ ਹੋਣਗੇ, ਕਿਹੋ ਜਿਹੇ ਜੇ ਅਸੈਸਰੀਜ਼ ਨੇ ਜੇ ਸਿਕਿਉਰਿਟੀ ਪਰਪਸ ਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਨੂੰ ਪ੍ਰੋਵਾਈਡ ਕਰਵਾਈਆਂ ਜਾਣ?
ਹਾਂਜੀ, ਬਿਲਕੁਲ ਮੈਮ। ਫਸਟ ਆਫ ਆਲ ਤਾਂ ਕਸਟਮਰ ਆ ਕੇ ਫਸਟ ਕੁਐਸਚਨ ਸਾਨੂੰ ਇਹੀ ਪੁੱਟ ਕਰਦਾ ਕਿ ਮੇਰੀ ਕਾਰ ਦੀ ਵਾਰੰਟੀ ਨਾ ਲੈਪਸ ਹੋਵੇ, ਕਿਉਂਕਿ ਅੱਜ ਕੱਲ੍ਹ ਜਦੋਂ ਕਾਰ ਕਸਟਮਰ ਕੰਪਨੀ ਤੋਂ ਕਾਰ ਲੈਂਦਾ ਹੈ, ਉਹਨੂੰ ਕੰਪਨੀ ਵਾਲੇ ਸਾਫ਼ ਕਹਿ ਦਿੰਦੇ ਕਿ ਅਗਰ ਤੁਹਾਡੀ ਵਾਇਰ ਕੱਟ ਹੋਈ ਤਾਂ ਅਸੀਂ ਤੁਹਾਨੂੰ ਵਾਰੰਟੀ ਲਈ ਕਰਾਂਗੇ।
ਹੂੰ ਹੂੰ ਜੀ
ਉਹ ਲਈ ਖਾਸ ਕਰ ਕਸਟਮਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੋ ਵੀ ਸਾਡੇ ਕੋਲ ਇਕਵਿਪਮੈਂਟ ਨੇ, ਮੈਂ ਡਿਸਪਲੇ ਤੇ ਸ਼ੋ ਕਰ ਰਿਹਾ ਕਿ ਕਸਟਮਰ ਮੰਨ ਲਓ ਹੁੰਡਈ ਕਾਰ ਲੈ ਰਿਹਾ, ਮਰੂਤੀ ਲੈ ਰਿਹਾ, ਟੋਇਟਾ, ਕੁਝ ਵੀ, ਉਹ 'ਚ ਜੈਨੂਇਨ ਪਾਰਟ ਯੂਜ਼ ਹੁੰਦਾ। ਹੁਣ ਲੋਕਲ ਪਾਰਟਸ ਦੀ ਜਿਹੜੀ ਡਿਮਾਂਡ ਹੈ, ਬਿਲਕੁਲ ਖਤਮ ਹੋ ਗਈ ਹੈ।
ਜੀ
ਮੰਨ ਲਓ for example customer base model ਤੋਂ ਟੌਪ ਮਾਡਲ ਦਾ ਸਟੀਅਰਿੰਗ ਇੰਸਟਾਲ ਕਰਦਾ, ਉਹ ਸਾਰਾ ਮਰੂਤੀ ਜੈਨੂਇਨ ਦੇ ਵਿੱਚ ਆਏਗਾ।
ਜੀ
ਹੁੰਡਈ ਜੈਨੂਇਨ ਦੇ ਸਵਿਚਸ ਆਣਗੇ, ਕਰੂਜ਼ ਕੰਟਰੋਲ ਐਕਟਿਵ ਹੁੰਦੇ ਨੇ। ਮੰਨ ਲਓ ਫੋਰ ਐਗਜ਼ਾਮਪਲ ਹੁਣ ਕਸਟਮਰ ਕਹਿੰਦਾ ਬੇਸ ਮਾਡਲ ਆ, ਮੈਨੂੰ ਹਰ ਦਾ ਦਿਲ ਹੁੰਦਾ ਕਿ ਮੈਂ ਕਰੂਜ਼ ਐਕਟਿਵ ਕਰਾਂ, ਮੇਰੀ ਕਾਰ ਦੇ ਵਿੱਚ ਵੱਧ ਤੋਂ ਵੱਧ ਫੀਚਰਸ ਹੋਣ।
ਜੀ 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 ਹੂੰ ਹੂੰ ਹੂੰ
ਉਹ ਹਰ ਕੁਝ ਅਸੀਂ ਐਕਟਿਵ ਕਰ ਦਈਦਾ। ਉਹਦੇ ਵਿੱਚ ਕੋਈ ਵਾਇਰ ਕੱਟ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ। ਯਾਨੀ ਕਸਟਮਰ ਦੀ ਵਾਰੰਟੀ ਦੀ ਸਾਡੀ ਰਿਸਪੌਂਸਿਬਿਲਟੀ ਹੁੰਦੀ ਕਿ ਕੱਲ੍ਹ ਨੂੰ ਸਾਡੀ ਵਜ੍ਹਾ ਨਾਲ ਕਸਟਮਰ ਦੀ ਵਾਰੰਟੀ ਨੂੰ, ਕਾਰ ਨੂੰ ਲੈ ਕੇ ਕੋਈ ਪ੍ਰੋਬਲਮ ਨਹੀਂ ਆਏਗੀ।
ਹੂੰ ਹੂੰ ਜੀ ਜੀ ਕਹਿ ਸਕਦੇ ਆ ਕਿ ਕਾਰ ਇੱਕ ਘਰ ਹੀ ਹੈ, ਜਿਹੜਾ ਆਪਣਾ ਜੋ ਕਾਰ ਚਲਾ ਰਿਹਾ ਉਹਦੇ ਲਈ ਪੂਰਾ ਘਰ ਹੀ ਹੈ ਤੇ ਪੂਰਾ ਸੇਫਟੀ ਦਾ ਜੋ ਹੈ, ਸਿਕਿਉਰਿਟੀ ਦਾ ਪੂਰਾ ਜੋ ਹੈ ਧਿਆਨ ਰੱਖਿਆ ਜਾਂਦਾ ਹੈ।
ਯੈਸ, ਉਹਦੇ ਲਈ ਅਸੀਂ ਖਾਸ ਕਰਕੇ ਘਰ ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ ਮੈਡਮ।
ਜਿਵੇਂ ਟਰੈਕਰ ਦੀ ਗੱਲ ਕਰੀਏ ਕਿ ਟਰੈਕਰ ਵੀ ਲਗਾਇਆ ਜਾਂਦਾ ਹੈ, ਉਸ ਦੇ ਬਾਰੇ ਵੀ ਦੱਸੋ।
ਹਾਂ, ਟਰੈਕਰ ਮੈਮ, ਅੱਜ ਕੱਲ ਸਨੈਚਿੰਗ ਤੁਸੀਂ ਦੇਖਦੇ ਹੋ ਰੋਡ ਤੇ ਰੋਜ਼ ਦੀ ਖਬਰ ਹੈ ਕਿ ਕੋਈ ਚੋਰੀ, ਥੈਫਟ ਹੋ ਗਿਆ, ਹੋ ਗਿਆ।
ਜੀ ਜੀ
ਇਸ ਲਈ ਕਾਰ ਇੱਕ ਕੋਸਟਲੀ ਆਈਟਮ ਹੈ। ਉਹ 'ਚ ਹੁੰਦਾ ਕਸਟਮਰ ਹੁੰਦਾ ਕਿ ਪਾਰਕਿੰਗ ਹਰ ਕੋਈ ਪ੍ਰੋਬਲਮ ਹੈ ਸਾਡੇ ਸ਼ਹਿਰ 'ਚ, ਬੇਸਿਕ ਪ੍ਰੋਬਲਮ ਹੈ ਪਾਰਕਿੰਗ ਦੀ। ਕਸਟਮਰ ਬਾਹਰ ਕਾਰ ਪਾਰਕ ਕਰਦਾ, ਉਹ ਕਰਦਾ।
ਜੀ ਜੀ
ਉਹ ਕਹਿੰਦਾ ਕਿ ਮੈਂ ਅਪਡੇਟ ਦੇ ਨਾਲ ਨਾਲ ਸੇਫਟੀ ਵਾਈਜ਼ ਵੀ ਮੈਨੂੰ ਕੁਝ ਡਿਵਾਈਸ ਚਾਹੀਦੀ ਹੈ। ਉਹ ਸਭ ਤੋਂ ਬਜਟ ਫ੍ਰੈਂਡਲੀ ਹੈ car tracker, car tracking device.
ਹੂੰ ਹੂੰ
Car tracking device ਇੱਕ ਇਦਾਂ ਦੀ ਆਈਟਮ ਹੈ ਕਿ ਮੈਂ ਹਰ ਕਸਟਮਰ ਨੂੰ ਗਾਈਡ ਕਰਦਾ ਕਿ ਲਗਾਣੀ ਚਾਹੀਦੀ ਹੈ, ਕਿਉਂਕਿ ਇਸ ਰੇਂਜ ਦੇ ਵਿੱਚ ਕਾਰ ਦਾ ਇੱਕ ਆਪਾਂ ਨੂੰ ਚੌਂਕੀਦਾਰ ਨਹੀਂ ਘਰ ਦਾ ਮਿਲਦਾ।
ਹੂੰ ਹੂੰ
ਜਿਸ ਰੇਂਜ ਦੇ ਵਿੱਚ ਅਗਰ ਆਪਾਂ ਕੋਸਟ ਐਡ ਕਰੀਏ, 5 ਰੁਪਏ ਪਰ ਡੇ ਕੋਸਟਿੰਗ ਆਉਂਦੀ ਹੈ ਇੱਕ ਟਰੈਕਰ ਦੀ, ਉਹ ਕੁਝ ਵੀ ਨਹੀਂ ਹੈ।
ਜੀ ਜੀ
ਉਹਦੇ ਵਿੱਚ ਕਾਰ ਕਸਟਮਰ ਘਰ ਬੈਠਾ ਬੈਠਾ ਆਪਣੇ ਫੋਨ ਤੇ ਟਰੈਕ ਕਰ ਸਕਦਾ, ਮੇਰੀ ਕਾਰ ਕਿੱਥੇ ਹੈ, ਕਿੱਥੇ ਜਾ ਰਹੀ ਹੈ, ਕਿੰਨੀ ਸਪੀਡ ਤੇ ਚੱਲ ਰਹੀ ਹੈ, ਐਕਟਿਵ ਹੈ।
ਜੀ।
ਉਸ ਤੋਂ ਬਾਅਦ ਖੁਦਾ ਨਾ ਖਾਸਤਾ ਕੋਈ ਮਿਸ ਹੈਪਨਿੰਗ ਹੁੰਦੀ, ਕੋਈ ਪ੍ਰੋਬਲਮ ਆਉਂਦੀ, ਕਸਟਮਰ ਆਪਣੇ ਫੋਨ ਦੇ ਉੱਤੋਂ ਹੀ ਕਾਰ ਬੰਦ ਕਰ ਸਕਦਾ ਹੈ।
ਮਤਲਬ ਕੁਆਲਿਟੀ ਸਰਵਿਸ ਤਾਂ ਦਿੱਤੀ ਹੀ ਜਾ ਰਹੀ ਹੈ, ਨਾਲ ਨਾਲ ਕੁਆਲਿਟੀ ਤੇ ਵੀ ਜੋ ਹੈ ਕੰਮ ਕੀਤਾ ਜਾ ਰਿਹਾ ਹੈ।
ਹਾਂਜੀ, ਕੁਆਲਿਟੀ ਬਿਲਕੁਲ ਕੁਆਲਿਟੀ ਜੀ। ਹਾਂਜੀ, ਇਹ 'ਚ ਜਿਹੜੀ ਇੰਸਟਾਲੇਸ਼ਨ ਹੁੰਦੀ ਹੈ, ਪ੍ਰੋਪਰ ਕੰਪਨੀ ਦੇ ਲੜਕੇ ਹੁੰਦੇ ਨੇ, ਸਾਡੇ ਵੈਲ ਟ੍ਰੇਨਡ ਸਟਾਫ ਹੁੰਦਾ ਹੈ।
ਜੀ।
ਮੇਰਾ ਖੁਦ ਦਾ ਜੋ ਐਕਸਪੀਰੀਅੰਸ ਇਸ ਨੂੰ ਲੈਣ ਨੂੰ ਲੈ ਕੇ ਬੜਾ ਅੱਛਾ ਹੈ, ਯਾਨੀ ਕਿ 20 ਇਅਰਸ ਬੈਕ ਮੇਰੀ ਬੈਕਗ੍ਰਾਉਂਡ ਵੀ ਮਕੈਨੀਕਲੀ ਹੈ ਤੇ ਮੈਂ ਹਾਂਜੀ ਮੈਂ ਟੈਕਨੀਕਲੀ ਖੁਦ ਹੈਂਡਲ ਕਰਦਾ ਹਾਂ ਕਿ ਜੋ ਫਿਟਿੰਗ ਹੁੰਦੀ ਕਸਟਮਰ ਦੇ ਨਾਲ, ਮੈਂ ਲੜਕਿਆਂ ਨਾਲ ਖੁਦ ਉਹਦੇ ਵਿੱਚ ਇਨਵੋਲਵ ਹੁੰਦਾ ਹੈ ਕਿ ਕਿਤੇ ਨਾ ਕਿਤੇ ਕੋਈ ਗਲਤੀ ਨਾ ਹੋਵੇ, ਕੋਈ ਗੁੰਜਾਇਸ਼ ਨਾ ਰਹਿ ਜਾਏ।
20 ਸਾਲਾਂ ਤੋਂ ਤੁਸੀਂ ਇਸ ਕੰਮ 'ਚ ਹੋ। ਜੀ। ਹੂੰ ਹੂੰ ਹੂੰ।
ਤਾਂ ਆਪਣੇ ਵੱਲੋਂ 100% ਅਸੀਂ ਕਹੀਦਾ ਕਿ ਬੈਸਟ ਸਰਵਿਸ ਅਸੀਂ ਕਸਟਮਰ ਨੂੰ ਪ੍ਰੋਵਾਈਡ ਕਰ ਸਕੀਏ।
ਔਰ ਰਾਈਡ ਐਂਡ ਸਟਾਈਲ ਸ਼ੋਰੂਮ ਦੀ ਜੇ ਗੱਲ ਕਰੀਏ ਤੇ ਇਹ ਤੁਹਾਡੇ ਮਾਈਂਡ 'ਚ ਕਦੋਂ ਆਇਆ ਕਿ ਸ਼ੋਰੂਮ ਇੱਕ ਖੋਲ੍ਹਣਾ ਹੈ?
ਹਾਂਜੀ,
ਐਕਸਪੀਰੀਅੰਸ ਤਾਂ ਤੁਹਾਡੇ ਕੋਲ ਸੀ ਹੀ ਹੈ ਵੀ।
ਸਟਾਰਟਿੰਗ ਤੋਂ ਮੈਮ ਸਕੂਲ ਟਾਈਮ ਤੋਂ ਸੀ ਕਿ ਮੈਂ ਕਾਰ ਮਕੈਨਿਕ ਬਣਨਾ। ਕਾਰ ਮਕੈਨਿਕ ਕਰਦੇ ਕਰਦੇ ਬਾਈ ਚਾਂਸ ਹੀ ਕੰਮ ਕਰਦੇ ਕਰਦੇ ਕਾਰ ਵਾਲੀ ਲਾਈਨ ਦੇ ਵਿੱਚ ਆ ਗਏ।
ਹੂੰ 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 ਹੂੰ
ਕਾਰ ਲਾਈਨ 'ਚ, ਕਾਰ ਅਸੈਸਰੀ ਲਾਈਨ ਦੇ ਵਿੱਚ ਮੈਨੂੰ ਸਟਾਰਟਿੰਗ ਦੇ ਵਿੱਚ ਜਦੋਂ ਮੈਂ ਐਂਟਰ ਕੀਤਾ ਤੇ ਬਸ ਉਹ ਕਰਦੇ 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 ਫਿਟਿੰਗ ਤੋਂ ਸਟਾਰਟ ਕੀਤਾ ਇੱਕ ਲੈਵਲ, ਅੱਜ ਕਰਦੇ ਕਰਦੇ ਇਸ ਤਰ੍ਹਾਂ ਦੀ ਨੌਬਤ ਆ ਗਈ ਕਿ ਆਪਾਂ ਦੋ ਸ਼ੋਰੂਮਾਂ ਦੇ ਮਾਲਕ ਹੋ ਗਏ ਹਾਂ।
ਹੂੰ ਜੀ।
ਤੇ ਬੜਾ ਅੱਛਾ ਐਕਸਪੀਰੀਅੰਸ ਰਿਹਾ ਆ, ਨੋ ਡਾਊਟ ਬੜਾ ਅੱਛਾ ਤਜਰਬਾ ਆਪਣਾ ਉਹਨੂੰ ਲੈ ਕੇ।
ਕਸਟਮਰ ਦੇ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲਦਾ ਹੈ?
ਕਸਟਮਰ ਤਾਂ ਮੈਮ ਹੁਣ ਇਸ ਤਰ੍ਹਾਂ ਸਿਸਟਮ ਹੋ ਗਿਆ ਕਿ ਸਾਡੀ ਇੱਕ ਫੈਮਿਲੀ ਹੀ ਬਣ ਚੁੱਕੀ ਹੈ ਕਿ ਸਾਨੂੰ ਕੋਈ ਫੀਲ ਹੀ ਨਹੀਂ ਹੁੰਦਾ ਕਿ ਸਾਡਾ ਕਸਟਮਰ ਹੈ ਜਾਂ ਅਸੀਂ ਦੁਕਾਨ ਤੇ ਆ ਕੇ ਸਾਨੂੰ ਇਦਾਂ ਲੱਗਦਾ, ਸਾਡਾ ਘਰ ਦਿਲ ਨਹੀਂ ਲੱਗਦਾ, ਸਾਡਾ ਸ਼ਾਪ ਤੇ ਆ ਕੇ ਦਿਲ ਲੱਗਾ ਰਹਿੰਦਾ, ਕਿਉਂਕਿ ਜਿੰਨੇ ਵੀ ਕਸਟਮਰ ਹੈ ਉਹ ਸਾਡੀ ਐਜ਼ ਏ ਫੈਮਿਲੀ ਹੈ, ਸਾਡੇ ਨਾਲ ਜੁੜੇ ਰਹਿੰਦੇ ਨੇ।
ਜੀ। ਹੂੰ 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 ਜੀ।
ਕੋਈ ਡੇਲੀ ਅਪਡੇਟਸ ਹੁੰਦੀ, ਕਸਟਮਰ ਨਈ ਕਾਰ ਲੈ ਰਿਹਾ, ਉਹ ਕਿਤੇ ਰੈਫਰੈਂਸ ਦੇ ਰਿਹਾ, ਰਿਲੇਟਿਵ ਆ ਰਿਹਾ, ਉਹ ਐਜ਼ ਏ ਫੈਮਿਲੀ ਹੋ ਗਿਆ।
ਹੂੰ ਹੂੰ।
ਹੁਣ ਤਾਂ ਇਸ ਤਰ੍ਹਾਂ ਸਿਸਟਮ ਆ ਗਿਆ ਕਿ ਕਿਸੇ ਦੇ ਘਰ ਕੋਈ ਫੰਕਸ਼ਨ ਹੁੰਦਾ ਤਾਂ ਸਾਨੂੰ ਉੱਥੇ ਜਾਣਾ ਪੈਂਦਾ।
ਮਤਲਬ ਜਦੋਂ ਕੋਈ ਆਪਣੀ ਕਾਰ ਕਢਾਉਂਦਾ ਹੈ ਸ਼ੋਰੂਮ ਤੋਂ, ਤੁਹਾਡੇ ਕੋਲ ਪਹਿਲਾਂ ਆ ਜਾਂਦਾ ਹੈ ਤਾਂ ਗਾਈਡ ਵੀ ਕੀਤਾ ਜਾਂਦਾ ਤੁਹਾਡੇ ਵੱਲੋਂ ਪ੍ਰੋਪਰ?
ਸ਼ੋਰੂਮ ਤੋਂ ਪਹਿਲਾਂ ਬਿਲਕੁਲ ਬਿਲਕੁਲ ਗਾਈਡ ਵੀ ਕੀਤਾ ਜਾਂਦਾ। ਕਾਰ ਲੈਣ ਤੋਂ ਪਹਿਲਾਂ ਹੀ ਸਾਨੂੰ ਚੁਆਇਸ ਪੁੱਛਦਾ ਕਿ ਭਈਆ ਮੈਂ ਕਾਰ ਲੈਣ ਦੀ ਪਲੈਨਿੰਗ ਕਰ ਰਿਹਾ ਕਿ ਤੁਸੀਂ ਕੀ ਸੁਜੈਸਟ ਕਰ ਰਹੇ ਹੋ, ਤੁਹਾਡਾ ਕੀ ਹੈ।
ਹੂੰ ਹੂੰ ਜੀ ਜੀ।
ਹੁਣ ਸਾਨੂੰ ਅੱਛਾ ਲੱਗਦਾ ਕਿ ਨਹੀਂ ਸਾਨੂੰ ਕਸਟਮਰ ਪੁੱਛ ਰਿਹਾ, ਫਿਰ ਉਹਨੂੰ ਅੱਛਾ ਗਾਈਡ ਕਰਦਾ ਕਿ ਕਾਰ ਅੱਛੀ ਚੱਲ ਰਹੀ ਹੈ, ਤੁਹਾਡੇ ਯੂਜ਼ ਅੱਛੀ ਹੋਏਗੀ, ਇਸ ਤਰ੍ਹਾਂ ਹੋਏਗੀ।
ਹੂੰ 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 ਹੂੰ। ਤੇ ਜਲੰਧਰ ਤੋਂ ਇਲਾਵਾ ਹੋਰ ਕਿੱਥੋਂ ਕਿੱਥੋਂ ਦੇ ਕਸਟਮਰ ਜਿਹੜੇ ਨੇ ਉਹ ਸ਼ਹਿਰ ਤੋਂ ਆਉਂਦੇ ਨੇ?
ਸੋ ਮੈਮ ਦੇਖੋ, ਕਸਟਮਰ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਮੈਂ ਲਾਸਟ ਈਅਰ ਆਪਣੀ ਫਿਲਮ ਦੀ ਰੀਲ ਅਪਡੇਟ ਕੀਤੀ ਸੀ। ਅਸੀਂ ਵਿੰਡੋ ਗਲਾਸੀ ਟੈਂਟਡ ਫਿਲਮ ਕਰਦੇ ਹਾਂ, ਗਰਵਾਰੇ ਕੰਪਨੀ ਨੇ ਲਾਂਚ ਕੀਤੀ ਸੀ।
ਹੂੰ ਹੂੰ
ਜਿਸ ਤਰ੍ਹਾਂ ਹੁਣ ਗਰਮੀ ਆਉਂਦੀ ਹੈ, ਟੈਂਪਰੇਚਰ 40 45 ਪਲੱਸ ਚਲੇ ਜਾਂਦਾ ਆ ਤੇ ਕਾਰ ਦੇ ਵਿੱਚ ਡਰਾਈਵ ਕਰਨਾ ਪੋਸੀਬਲ ਨਹੀਂ ਹੁੰਦਾ, ਹੀਟ ਰਿਐਕਸ਼ਨ ਨਹੀਂ ਹੁੰਦੀ।
ਹੂੰ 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 ਹੂੰ
ਬੇਸ ਮਾਡਲ ਕਾਰ ਹੁੰਦੀ ਹੈ, ਉਹਦੇ ਉੱਤੇ ਸੇਫਟੀ ਗਲੈਂਸਿੰਗ ਫਿਲਮ ਜਿਹੜੀ ਅਸੀਂ ਕਸਟਮਰ ਨੂੰ ਲਗਾ ਕੇ ਦੇਈਦੀ ਹੈ।
ਹੂੰ ਹੂੰ।
ਇਹ ਪਹਿਲਾਂ ਅਲਾਊਡ ਨਹੀਂ ਸੀ, ਬਟ ਹੁਣ ਕੁਛ ਹੱਦ ਤੱਕ ਐਜ਼ ਪਰ ਗਵਰਨਮੈਂਟ ਗਾਈਡਲਾਈਨ ਦੇ ਅਕੋਰਡਿੰਗ ਕੰਪਨੀ ਨੇ ਲਾਂਚ ਕੀਤੀ।
ਗਵਰਨਮੈਂਟ ਦੇ ਗਾਈਡਲਾਈਨ ਦੇ ਅਕੋਰਡਿੰਗ।
ਯੈਸ, ਗਵਰਨਮੈਂਟ ਦੇ ਗਾਈਡਲਾਈਨ ਦੇ ਅਕੋਰਡਿੰਗ ਕਿ ਜੋ ਵਿਜ਼ਿਬਿਲਟੀ ਹੈ ਗਵਰਨਮੈਂਟ ਦੀ ਗਾਈਡਲਾਈਨ ਦੇ ਅਕੋਰਡਿੰਗ ਹੈ, ਬਟ ਉਹ ਸਿਰਫ ਇੱਕ ਹੀ ਕਿੱਟ ਹੈ ਕੰਪਨੀ ਦੀ, ਗਰਵਾਰੇ ਕੰਪਨੀ ਦੀ, ਜਿਹੜੀ ਅਕੋਰਡਿੰਗ ਟੂ ਗਾਈਡਲਾਈਨ ਹੈ ਉਹ।
ਹੂੰ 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 ਹੂੰ।
ਹਾਂਜੀ ਬਿਲਕੁਲ, ਉਹ ਅਸੀਂ ਲਗਾ ਕੇ ਦੇਈਦੀ ਹੈ।
ਗਵਰਨਮੈਂਟ ਦੀ ਗਾਈਡਲਾਈਨ ਦੇ ਅਕੋਰਡਿੰਗ।
ਬੜਾ ਅੱਛਾ ਰਿਸਪੌਂਸ ਰਿਹਾ।
ਹੂੰ ਹੂੰ
ਤੁਸੀਂ ਬਲੀਵ ਕਰੋਗੇ, ਕਾਲਿੰਗ ਕਸਟਮਰ ਮੋਗਾ, ਬਠਿੰਡਾ, ਜਲੰਧਰ, ਲੁਧਿਆਣਾ, ਹਿਮਾਚਲ, ਬਹੁਤ ਬਹੁਤ ਕਸਟਮਰ ਉਹ ਅੱਜ ਦੀ ਡੇਟ ਦੇ ਵਿੱਚ ਰੂਰਲ ਦਾ ਕਸਟਮਰ ਤਾਂ ਖਾਸ ਕਰ ਪ੍ਰੈਫਰੈਂਸ ਕਰਦਾ।
ਹੂੰ ਹੂੰ।
ਫੋਰ ਐਗਜ਼ਾਮਪਲ, ਹਿਮਾਚਲ ਗੱਡੀ ਲਈ ਕਸਟਮਰ ਦਾ ਹੁੰਦਾ ਹੀ ਹੈ ਕਿ ਮੈਂ ਜਲੰਧਰ ਜਾ ਕੇ ਹੀ ਤਿਆਰ ਕਰਵਾਉਣੀ ਹੈ, ਤੇ ਕੋਈ ਨਵਾਂ ਸ਼ਹਿਰ ਗੱਡੀ ਲੈ ਰਿਹਾ, ਕੋਈ ਕਪੂਰਥਲੇ ਲੈ ਰਿਹਾ, ਉਹਨਾਂ ਦੀ ਫਸਟ ਚੋਇਸ ਹੁੰਦੀ ਕਿ ਸਿਟੀ ਤੋਂ ਥੋੜਾ ਬਾਹਰ ਜਾ ਕੇ ਜਾਈਏ, ਥੋੜੀ ਚੋਇਸ ਅੱਛੀ ਮਿਲ ਜਾਂਦੀ ਹੈ, ਵੈਰਾਈਟੀ ਅੱਛੀ ਹੋ ਜਾਂਦੀ ਹੈ, ਪ੍ਰਾਈਸ ਵਾਈਜ਼ ਅੱਛਾ ਮਿਲ ਜਾਂਦਾ ਹੈ, ਆਪਸ਼ਨਸ ਬਹੁਤ ਮਿਲ ਜਾਂਦੀਆਂ।
ਹੂੰ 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 ਥੋੜਾ ਵੱਖਰਾ ਵੀ ਕੁਝ ਕਿ ਵੱਖਰੀ ਅਸੈਸਰੀਜ਼ ਹੋਣਗੀਆਂ ਤਾਂ ਉਹਦੇ ਨਾਲ ਹੋਰ ਜਿਹੜੀ ਇਹ ਕਾਰ ਹੋਰ ਸੋਹਣੀ ਲੱਗੇ।
ਯੈਸ, ਦੇਖੋ ਮੈਮ, ਇਦਾਂ ਨਾ ਕਿ ਅਸੈਸਰੀ ਕਿੱਦਾਂ ਦਾ ਪਾਰਟ ਹੈ ਕਿ ਐਂਡਲੈਸ ਹੈ, ਇਹਦੇ ਵਿੱਚ ਰੇਂਜ ਐਂਡਲੈਸ ਹੈ।
ਹੂੰ ਹੂੰ ਜੀ।
ਔਰ ਅੱਜ ਸੇਮ ਪ੍ਰੋਸੀਜਰ ਹੋ ਗਿਆ, ਕਸਟਮਰ ਹੈ, ਕਸਟਮਰ ਡਿਮਾਂਡਿੰਗ ਹੋ ਗਿਆ।
ਹੂੰ ਹੂੰ
ਕਸਟਮਰ ਕਹਿੰਦਾ ਮੇਰੀ ਚੋਇਸ ਉਹਦੀ ਐਡੀ ਕੁ ਵੱਧ ਗਈ ਕਿ ਮੈਨੂੰ ਆਪਸ਼ਨਸ ਮਿਲਣ ਬਹੁਤ ਜ਼ਿਆਦੀਆਂ।
ਹੂੰ ਹੂੰ
ਫੋਰ ਐਗਜ਼ਾਮਪਲ, ਇੱਕ ਚੀਜ਼ ਨਾਲ ਕਸਟਮਰ ਦੇਖ ਕੇ ਸੈਟੀਸਫਾਈ ਨਹੀਂ ਹੁੰਦਾ, ਉਹਨੂੰ ਆਪਸ਼ਨਸ ਚਾਹੀਦੀਆਂ ਕਿ ਮੇਰੀ ਇਹ ਆਪਸ਼ਨ ਇਸ ਤਰ੍ਹਾਂ ਮੈਨੂੰ ਚੇਂਜ ਚਾਹੀਦੀਆਂ। ਉਹ ਤੁਸੀਂ ਇਸ ਤਰ੍ਹਾਂ ਹੀ ਚੈੱਕ ਕਰ ਰਹੇ ਹੋ ਕਿ ਜਦੋਂ ਕਸਟਮਰ ਐਂਟਰ ਕਰਦਾ ਸਾਡੇ ਕੋਲ ਇੱਕ ਵੈਰਾਈਟੀ ਦੇ ਆਪਸ਼ਨ ਦੇ ਵਿੱਚ ਬਹੁਤ ਸਾਰੀ ਵੈਰਾਈਟੀਜ਼ ਸਾਡੇ ਕੋਲ ਅਵੇਲੇਬਲ ਹੈ ਕਿ ਜਿਹਦੇ ਵਿੱਚ ਕਸਟਮਰ ਖੁਸ਼ ਹੋ ਕੇ ਸਾਡੇ ਕੋਲ ਤਕਰੀਬਨ ਤਕਰੀਬਨ ਚਲੇ ਜਾਂਦਾ ਕੰਮ ਕਰਾ ਕੇ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਵੱਖ-ਵੱਖ ਸ਼ਹਿਰਾਂ ਤੋਂ ਵੀ ਕਸਟਮਰ ਆਉਂਦੇ ਨੇ, ਸਟੇਟਸ ਤੋਂ ਵੀ ਤੁਸੀਂ ਜ਼ਿਕਰ ਕੀਤਾ ਕਿ ਹਿਮਾਚਲ ਤੋਂ ਵੀ ਆਉਂਦੇ ਨੇ, ਤੇ ਸਭ ਤੋਂ ਜ਼ਿਆਦਾ ਉਹਨਾਂ ਦੀ ਡਿਮਾਂਡ ਕਿਹੜੇ ਕਿਹੜੇ ਪ੍ਰੋਡਕਟ ਨੂੰ ਲੈ ਕੇ ਰਹਿੰਦੀ ਹੈ, ਕਿ ਸਭ ਤੋਂ ਜ਼ਿਆਦਾ ਡਿਮਾਂਡਿੰਗ ਕਿਹੜਾ ਪ੍ਰੋਡਕਟ ਹੈ?
ਹਾਂਜੀ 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 ਪ੍ਰੋਡਕਟ ਸਾਡੇ ਪੰਜਾਬ 'ਚ ਖਾਸ ਕਰ ਜੋ ਕੀ ਹੈ ਕਿ ਬੇਸ ਮਾਡਲ ਕਾਰ ਲੈਣੀ, ਬੇਸ ਮਾਡਲ ਮੀਨ ਕਿ ਕਾਰ ਬਿਲਕੁਲ ਨੀਚੇ ਵਾਲਾ ਮਾਡਲ ਲੈਣਾ, ਉਹਦੇ ਵਿੱਚ music, centre locking, mirror foldings, ਇਦਾਂ ਕੁਝ ਵੀ ਨਹੀਂ ਹੁੰਦਾ।
ਹੂੰ
ਕਸਟਮਰ ਨੇ ਪਹਿਲੀ ਪਲੈਨਿੰਗ ਕੀਤੀ ਹੁੰਦੀ ਕਿ ਮੈਂ ਕਾਰ ਲੈਣੀ ਹੈ, ਇਹਦੇ ਵਿੱਚ ਇਹ ਵਾਲਾ ਮਿਊਜ਼ਿਕ ਇੰਸਟਾਲ ਕਰਨਾ। ਅੱਜ ਕੱਲ੍ਹ YouTube ਤੇ ਸਾਰਾ ਕੁਝ ਸਰਚ ਕੀਤਾ ਹੁੰਦਾ ਕਸਟਮਰ ਨੇ ਕਿ ਮੈਂ ਇਹ 'ਚ ਕੀ ਇੰਸਟਾਲ ਕਰਾਉਣਾ, ਸ਼ੌਕ ਬਿਲਕੁਲ ਉਹ ਕੀਤਾ ਹੁੰਦਾ।
ਹੂੰ ਜੀ ਜੀ ਕਿ ਸ਼ੌਂਕ ਲੋਕਾਂ ਦੇ ਕਿਹੋ ਜਿਹੇ ਨੇ। ਹੂੰ
ਉਹ ਕਸਟਮਰ ਉਹਲੇ ਕੀ ਕਰਦਾ, ਕਸਟਮਰ ਕਾਰ ਲੈਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਉਹ ਅਸੈਸਰੀ ਬਾਰੇ ਪਲੈਨਿੰਗ ਕਰਦਾ ਕਿ ਮੈਂ ਕੀ ਕਰਨਾ, ਕਿਹੜੇ ਸ਼ੋਰੂਮ ਤੋਂ ਕਰਾਣੀ ਹੈ।
ਹੂੰ
ਉਹ ਸਾਡੇ ਕੋਲ ਵਿਜ਼ਿਟ ਕਰਦਾ ਹੈ ਕਿ ਤੁਹਾਡੇ ਕੋਲ ਕੀ ਕੀ ਹੈ, ਮੇਰੇ ਕੋਲ ਕੀ ਆਪਸ਼ਨਸ ਨੇ। ਮੰਨ ਲਓ ਫੋਰ ਐਗਜ਼ਾਮਪਲ ਉਹਨੇ ਕਾਰ ਲੈਣੀ ਹੈ, ਉਹ ਕਹਿੰਦਾ ਮੈਂ ਮਾਡਲ ਤਾਂ ਡਿਸਾਈਡ ਕਰੂੰਗਾ ਕਿ ਤੁਸੀਂ ਇਹਦੇ ਵਿੱਚ ਫੋਰ ਐਗਜ਼ਾਮਪਲ ਕਰੂਜ਼ ਨਹੀਂ ਹੈ ਬੇਸ ਮਾਡਲ, ਤੁਸੀਂ ਕਰੂਜ਼ ਐਕਟੀਵੇਟ ਕਰ ਦੋਗੇ?
ਹੂੰ
ਅਸੀਂ ਕਹਿੰਦੇ ਯੈਸ ਸਰ, ਹੋ ਜਾਂਦਾ ਹੈ, ਵਿਦਆਊਟ ਵਾਇਰ ਕੱਟ ਹੋ ਜਾਂਦਾ।
ਹੂੰ ਹੂੰ
ਕਸਟਮਰ ਦਾ ਟੌਪ ਮਾਡਲ ਤੇ ਬੇਸ ਮਾਡਲ ਵੇਰੀਐਂਟ ਦੇ ਵਿੱਚ ਪ੍ਰਾਈਸ ਡਿਫਰੈਂਸ ਬਹੁਤ ਹੁੰਦਾ।
ਹੂੰ
ਮੰਨ ਲਓ ਫੋਰ ਐਗਜ਼ਾਮਪਲ 5 ਲੱਖ ਰੁਪਏ ਉਸ ਅਗਰ ਬੇਸ ਟੂ ਟੌਪ ਦੇ ਵੇਰੀਐਂਟ 'ਚ ਸੇਵ ਕਰਦਾ ਹੈ, ਤੇ ਸਾਡੇ ਕੋਲ ਲੱਖ ਸਵਾ ਲੱਖ ਰੁਪਏ ਦੀ ਰੇਂਜ ਦੇ ਵਿੱਚ ਉਹ ਸੇਮ ਮਾਡਲ ਤਿਆਰ ਕਰਵਾ ਲੈਂਦਾ ਔਰ ਆਪਣੀ ਮਰਜ਼ੀ ਦਾ।
ਹੂੰ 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 ਮਤਲਬ ਵੱਖਰੇ ਵੱਖਰੇ ਸ਼ੌਕੀਨ ਜਿਹੜੇ ਲੋਕ ਨੇ ਉਹ ਇੱਥੇ ਆਉਂਦੇ ਨੇ।
ਵੱਖਰੇ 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 ਵੱਖਰੇ, ਬਿਲਕੁਲ, ਹਾਂਜੀ ਹਾਂਜੀ
ਜੇ ਰਾਈਡ ਐਂਡ ਸਟਾਈਲ ਦੇ ਸ਼ੋਰੂਮ ਦੇ ਵਿੱਚ ਕਿਸੇ ਨੇ ਵਿਜ਼ਿਟ ਕਰਨਾ ਹੈ ਤਾਂ ਉਹ ਕਿਸ ਤਰੀਕੇ ਦੇ ਨਾਲ ਆਸਾਨੀ ਦੇ ਨਾਲ ਤੁਹਾਡੇ ਸ਼ੋਰੂਮ ਤੱਕ ਪਹੁੰਚ ਸਕੇ?
ਹਾਂਜੀ। ਆਸਾਨੀ ਨਾਲ ਮੈਮ, ਦੇਖੋ Google Map ਦੇ ਉੱਤੇ ਸਾਡੀ ਲੋਕੇਸ਼ਨ ਅਵੇਲੇਬਲ ਹੈ। ਉਸ ਤੋਂ ਬਾਅਦ ਸਾਡਾ Address ਹੈ shop number 1, Ladowali road, Puda complex, opposite ITI college. Ladowali road, Puda complex, opposite ITI college. ਔਰ ਮੇਰਾ ਕੰਟੈਕਟ ਨੰਬਰ ਜੋ ਹੈ 9814492426।
ਸੋ ਰਾਈਡ ਐਂਡ ਸਟਾਈਲ ਅਸੈਸਰੀਜ਼ ਦੇ ਸ਼ੋਰੂਮ ਦੇ ਵਿੱਚ ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਕਰੋ, ਕਿਉਂਕਿ ਇੱਥੇ ਹਰ ਇੱਕ ਤਰ੍ਹਾਂ ਦੀ ਜਿਹੜੀ ਅਸੈਸਰੀਜ਼ ਨੇ ਉਹ ਤੁਹਾਨੂੰ ਮਿਲਣਗੀਆਂ ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਤੁਹਾਡੀ ਗੱਡੀ ਹੈ ਉਹ ਸੱਜ ਜਾਏਗੀ, ਸਵਰ ਜਾਏਗੀ, ਕਹਿ ਦਈਏ ਕਿ ਸਵਾਰੀ ਜਾਏਗੀ ਤੇ ਰਾਈਡ ਜਿਹੜੀ ਹੈ ਉਹ ਸਟਾਈਲ ਦੇ ਨਾਲ ਤੁਸੀਂ ਕਰ ਸਕਦੇ ਹੋ।